ਪੂਰੀ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਜੈ ਸ਼ੰਕਰ, ਜੈ ਨਾਗ ਦੇਵਤਾ। ਦੋਸਤੋ, ਸਾਡੀ ਅੱਧੀ ਜ਼ਿੰਦਗੀ ਹੋ ਗਈ ਆ ਲੋਕਾਂ ਨੂੰ ਸਮਝਾਉਂਦਿਆਂ ਵੀ ਸੱਪ ਲੜੇ ਤੇ ਸਿਰਫ ਇੱਕ ਡਾਕਟਰ ਕੋਲ ਜਾਣਾ। ਤੇ ਚਵਲਾਂ ਮਾਰਨ ਵਾਲੇ ਵੀ ਏਡੇ ਬੰਦੇ ਤਗੜੇ ਤਗੜੇ ਆ, ਜਿਹੜਾ ਮਰਜ਼ੀ ਸੋਸ਼ਲ ਮੀਡੀਆ ਤੇ ਉੱਠ ਕੇ ਕਹਿੰਦਾ ਸੱਪ ਲੜੇ ਦੇ ਉੱਤੇ। ਹੁਣ ਇੱਕ ਮੈਂ ਵੀਡੀਓ ਦੇਖ ਰਿਹਾ ਸੀ, ਬੰਦਾ ਆਂਹਦਾ ਸੱਪ ਲੜਿਆ ਹੋਏ ਬੰਦੇ ਨੂੰ 24 ਘੰਟੇ ਹੋ ਜਾਣ ਤੇ ਮੇਰੇ ਕੋਲ ਲੈ ਆਓ, ਮੈਂ ਉਹਨੂੰ ਬਚਾ ਦਾਂਗਾ। ਓ ਗੁਰੂਆ, ਕਿਹੜੀ ਤੇਰੇ ਕੋਲੋਂ ਗਿੱਦੜ ਸਿੰਗੀ ਆ ਵੀ ਤੂੰ ਬਚਾ ਦੇਂਗਾ? ਠੀਕ ਆ ਦੋਸਤ, ਤੂੰ ਕਹਿੰਦਾ ਵਾ ਮੈਂ ਕਿਸੇ ਕੋਲ ਪੈਸਾ ਨਹੀਂ ਲੈਂਦਾ, ਮੈਂ ਮੰਨ ਗਿਆ ਗੱਲ, ਤੂੰ ਪੈਸਾ ਨਹੀਂ ਲੈਂਦਾ। ਤੂੰ ਇਹ ਵੀ ਗੱਲ ਕਹਿੰਦਾ ਮੈਨੂੰ ਕਿਸੇ ਚੀਜ਼ ਦਾ ਲਾਲਚ ਨਹੀਂ, ਮੈਂ ਇਹ ਵੀ ਗੱਲ ਮੰਨ ਗਿਆ ਤੈਨੂੰ ਕਿਸੇ ਚੀਜ਼ ਦਾ ਲਾਲਚ ਨਹੀਂ। ਪਰ ਵੀਰ ਜੀ, ਜਦੋਂ ਕਿਸੇ ਨੂੰ ਸੱਪ ਜ਼ਹਿਰੀਲਾ ਲੜਦਾ ਵਾ, ਵੈਂਟੀਲੇਟਰ ਦੀ ਦੋਸਤੋ ਲੋੜ ਪੈਂਦੀ ਆ। ਹੋ ਸਕਦਾ ਤੁਹਾਡਾ ਆਕਸੀਜਨ ਲੈਵਲ ਡਿੱਗ ਜੇ, ਤੁਸੀਂ ਜ਼ਹਿਰ ਦੇ ਨਾਲ ਨਾਲ ਮਰੋ, ਤੁਹਾਨੂੰ ਆਕਸੀਜਨ ਨਾ ਪੂਰੀ ਮਿਲੇ, ਤੁਹਾਡੀ ਤਾਂ ਡੈਥ ਹੋ ਜੇ। ਜਦੋਂ ਕਿਸੇ ਨੂੰ ਜ਼ਹਿਰ ਵਾਲਾ ਸੱਪ ਲੜਦਾ, ਉਹਦਾ ਬਲੱਡ ਪ੍ਰੈਸ਼ਰ ਵੱਧਦਾ ਵੀ ਆ ਤੇ ਘਟਦਾ ਵੀ ਆ। ਕਿਸੇ ਬੇਵਕੂਫ ਬੰਦੇ ਦੇ ਮਗਰ ਨਾ ਲੱਗਿਆ ਕਰੋ। ਸੱਪ ਲੜੇ ਤੇ ਸਿਰਫ ਔਰ ਸਿਰਫ ਇੱਕ ਡਾਕਟਰ ਕੋਲ ਜਾਣਾ। ਤੂੰ ਤੇ ਆਂਹਦਾ ਨਾ ਮੈਂ 24 ਘੰਟਿਆਂ ਬਾਅਦ ਉਹ ਬੰਦਾ ਬਚਾ ਦੂੰਗਾ ਸੱਪ ਲੜੇ ਵਾਲਾ, 23 ਘੰਟੇ ਹੋ ਗਏ ਹੁਣ। ਭਾਜੀ, ਆਹ ਸੱਪ ਕਿਸੇ ਨੂੰ ਲੜਦਾ, 2 ਤੋਂ 2.5 ਘੰਟੇ ਬਾਅਦ ਉਹ ਬੰਦੇ ਨੂੰ ਜ਼ਹਿਰ ਚੜ੍ਹਦਾ ਵਾ। ਓ ਗੁਰੂਆ, ਇਹ ਸੱਪ ਕਿਸੇ ਨੂੰ ਲੜੇ ਨਾ, ਤਾਂ ਤੇਰੇ ਵਰਗੇ ਪੂਰੇ ਪੰਜਾਬ ਦੇ ਜੋਗੀ ਮਿਲ ਕੇ ਵੀ ਉਹ ਬੰਦੇ ਨੂੰ ਨਹੀਂ ਬਚਾ ਸਕਦੇ। ਇਹ ਜਿਹੜੀ ਗੱਲ ਕਰਨ ਡਿਆ, ਕੋਈ ਆਮ ਬੰਦਾ ਨਹੀਂ ਗੱਲ ਕਰਨ ਡਿਆ। ਇਹ ਕੈਮਰੇ ਦੇ ਸਾਹਮਣੇ ਉਹ ਸ਼ਖਸ ਆ ਜਿਹਨੇ ਆਪਣੀ ਜ਼ਿੰਦਗੀ 'ਚ ਕਈ ਹਜ਼ਾਰ ਸੱਪ ਫੜੇ ਆ। YouTube ਤੇ ਮੇਰਾ ਚੈਨਲ ਦੋਸਤੋ ਨਾਗ K22, space ਨਹੀਂ ਦੇਣੀ, 1400 ਵੀਡੀਓ ਸ਼ੋਅ ਹੋਊਗੀ। ਇੱਕ ਮੇਰਾ ਚੈਨਲ ਹੈਗਾ ਜੇ YouTube ਤੇ ਸਨੇਕ ਮੈਨ ਪੰਜਾਬ, ਇੱਕ ਵਾਰੀ ਚੈਨਲ ਵੇਖਿਓ, ਮੇਰੇ ਸੱਪ ਫੜਨ ਦਾ ਤਰੀਕਾ ਵੇਖਿਓ ਤੇ ਫੇਰ ਗੱਲ ਕਰਿਓ। ਤੇ ਸੱਪ ਲੜੇ ਤੇ ਦੋਸਤੋ ਸਿਰਫ ਔਰ ਸਿਰਫ ਇੱਕ ਡਾਕਟਰ ਕੋਲ ਜਾਣਾ। ਇਹ ਸੱਪ ਨਹੀਂ, ਇਹ ਸੱਪਾਂ ਦੇ ਵਿੱਚ ਤੁਰਦੀ ਫਿਰਦੀ ਦੋਸਤੋ ਮੌਤ ਆ। ਇਹ ਸੱਪ ਨੂੰ ਅਸੀਂ ਕਾਮਨ ਕਰੈਤ ਸੱਪ ਕਹਿੰਦੇ ਆ। ਹਾਂਜੀ, ਇਹ ਮੰਜੀ ਤੇ ਚੜ੍ਹ ਕੇ ਨਾਲ ਸੌਂ ਜਾਂਦਾ ਵਾ। ਇਹ ਅਸੀਂ ਸੱਪ ਫੜਿਆ ਸੀ ਤੇ ਆਪਣੇ ਸ਼ਹਿਰ ਤੋਂ ਕਾਫੀ ਦੂਰ ਆਣ ਕੇ ਸੱਪ ਛੱਡ ਰਿਹਾ ਸੀ, ਖੂਹ 'ਚ ਜੋੜਾ ਕੱਢਿਆ ਸੀ। ਇਹ ਸੱਪ ਨਹੀਂ, ਇਹ ਸੱਪਾਂ 'ਚ ਦੋਸਤੋ ਤੁਰਦੀ ਫਿਰਦੀ ਮੌਤ ਆ। ਆਹ ਕਿਸੇ ਦੀ ਵੀ ਗੱਲ ਨਾ ਮੰਨਿਆ ਕਰੋ, ਸਿਰਫ ਔਰ ਸਿਰਫ ਸੱਪ ਲੜੇ ਤੇ, ਆ ਫੜੇ ਭਾਜੀ, ਸਿਰਫ ਔਰ ਸਿਰਫ ਸੱਪ ਲੜੇ ਤੇ ਇੱਕ ਡਾਕਟਰ ਕੋਲ ਜਾਣਾ ਵਾ। ਸੱਪ ਲੜਿਆ ਏ ਤੁਹਾਨੂੰ ਜ਼ਹਿਰ ਵਾਲਾ ਤੇ ਤੁਹਾਨੂੰ ਇੱਕ ਡਾਕਟਰ ਇੱਕ ਇੰਜੈਕਸ਼ਨ ਬਚਾ ਸਕਦਾ ਵਾ। ਤੇ ਜੇ ਸੱਪ ਤੁਹਾਨੂੰ ਬਿਨਾਂ ਜ਼ਹਿਰ ਵਾਲਾ ਲੜਿਆ ਨਾ, ਫੇਰ ਜਿਹੜਾ ਮਰਜ਼ੀ ਬਚਾ ਸਕਦਾ ਯਾਰ। ਇਸ ਤਰੀਕੇ ਨਾਲ ਤੰਤਰ ਮੰਤਰ ਕਰਦਾ। ਕੋਈ ਤੇ ਆਪਣੇ ਦਿਮਾਗ ਤੋਂ ਕੰਮ ਲਓ, ਕੋਈ ਤੇ ਜ਼ਿੰਦਗੀ ਦੇ ਵਿੱਚ ਸੋਚੋ ਕਿ ਭਾਜੀ ਇਸ ਤਰੀਕੇ ਫਾਂਡਾ ਕਰਨ ਦੇ ਨਾਲ ਜ਼ਹਿਰ ਜਾਂਦਾ ਕਿੱਥੇ ਆ? ਇਸ ਤਰੀਕੇ ਨਾਲ ਆਪਾਂ ਫਾਂਡਾ ਕਰਦੇ ਆਂ, ਠੀਕ ਆ ਭਾਜੀ? ਇਸ ਤਰੀਕੇ ਫਾਂਡਾ ਕਰਨ ਨਾਲ ਜ਼ਹਿਰ ਕਿੱਥੇ ਜਾਂਦਾ ਵਾ? ਦੋਸਤੋ, ਥੋੜਾ ਜਿਹਾ ਸਮਝੋ, ਸੱਪ ਲੜੇ ਤੇ ਸਿਰਫ ਇੱਕ ਡਾਕਟਰ ਕੋਲ ਜਾਣਾ। ਮੇਰਾ ਨੰਬਰ ਜੇ 9592996335। ਇੱਕ ਵਾਰੀ ਦੋਸਤੋ ਨੰਬਰ ਫੇਰ ਸੁਣਿਓ, 9592996335। ਵੀਡੀਓ ਲਾਈਕ, ਸ਼ੇਅਰ, ਕਮੈਂਟ ਕਰੋ। ਜੇ ਕਿਸੇ ਨੂੰ ਕੋਈ ਦਿੱਕਤ ਪਰੇਸ਼ਾਨੀ ਆ ਤੇ ਫੋਨ ਦੇ ਉੱਤੇ ਗੱਲ ਕਰਨ, ਕਮੈਂਟਾਂ 'ਚ ਮਾੜਾ ਚੰਗਾ ਨਾ ਬੋਲਣ। ਜੈ ਸ਼ੰਕਰ, ਜੈ ਨਾਗ ਦੇਵਤਾ।